ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੋਊਗਾ, ਜਾਨਵਰ ਕਾਇਮ ਹੋਣਗੇ। ਮਿੱਤਰੋ, ਲੋ ਜੀ, ਕਰਤੀ ਵਲੋਗ ਦੀ ਸਟਾਰਟਿੰਗ, ਠੀਕ ਹੈ? ਤੇ ਅੱਜ ਵਲੋਗ ਦੀ ਸਟਾਰਟਿੰਗ ਬਾਬਿਓ ਸ਼ਾਮ ਨੂੰ ਕਰੀਏ, ਸਵੇਰੇ ਆਪਣੇ ਤੋਂ ਹੋਈ ਨਹੀਂ। ਤੇ ਸਵੇਰੇ ਆਪਾਂ ਜਾ ਰਹੇ ਸੀ, ਲਾ ਲਓ ਬਾਹਰ ਹੀ ਜਾ ਰਹੇ ਸੀ। ਤੇ ਬਾਕੀ ਬਸ ਹੁਣ ਇੱਕ ਬੱਚਾ ਕੱਢ ਦਿੰਨੇ ਆ, ਹੁਣ ਕੱਢ ਦਿੰਨੇ ਆ, ਕੋਈ ਨਹੀਂ। ਜਿਹੜਾ ਆਪਾਂ ਦੋ ਦਿਨ ਹੋਏ ਜਿਹਨੂੰ ਬਿਠਾਉਂਦੇ ਨੂੰ, ਸ਼ਾਹ ਸ਼ਾਖਿਆਂ ਦਾ ਬੱਚਾ ਜਿਹੜਾ, ਜਿਹਦਾ ਆਪਾਂ ਰੰਗ ਕਰਿਆ ਸੀ ਹਰੀ ਬਗਲ ਗੁਲਾਬੀ ਟੂਸਾ, ਉਹ ਆਪਾਂ ਬਿਠਾ ਦਿੰਨੇ ਆ। ਤੇ ਦਾਣਾ ਪਾਣੀ ਵੀ ਧਰਦੇ ਆ, ਟਾਈਮ ਹੋ ਗਿਆ। ਤੇ ਕਬੂਤਰੀ ਵੀ ਲੈ ਕੇ ਆਣੀ ਸੀ ਆਪਾਂ, ਤੇ ਬਾਬੇ ਤੋਂ ਕਬੂਤਰੀ ਲੈ ਕੇ ਆਣੀ ਸੀ, ਜਿਹੜਾ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਬਾਬੇ ਵਾਲੇ ਦੇ ਬੱਚੇ ਨੇ, ਬਾਬੇ ਵਾਲਾ ਕਬੂਤਰ ਆਪਾਂ ਜਿਹਨੂੰ ਕਹਿੰਦੇ ਹੁੰਦੇ ਆ, ਤੇ ਉਹ ਤੋਂ ਹੀ ਲੈ ਕੇ ਆਣੀ ਸੀ ਆਪਾਂ ਕਬੂਤਰੀ। ਬਾਕੀ ਜਿਹੜੀ ਆਪਾਂ ਕਬੂਤਰੀ ਲੈ ਕੇ ਆਵਾਂਗੇ, ਉਹ ਆਪਣੇ ਪੱਠੇ ਦੀ ਗਾਂ ਦਿੱਤੀ ਹੈ, ਠੀਕ ਹੈ? ਉਹਨੇ ਆਪਦੇ ਵੱਲੋਂ ਕਬੂਤਰੀ ਲਾ ਕੇ, ਬਾਬੇ ਵਾਲੇ ਨੇ ਕਬੂਤਰੀ ਲਾ ਕੇ, ਤੇ ਕਬੂਤਰ ਆਪਣਾ ਲੱਗਿਆ ਹੋਇਆ। ਤੇ ਲਾ ਲਓ ਯਾਰ, ਜਿਵੇਂ ਆਪਣਾ ਨੀਲਾ ਹੋ ਗਿਆ, ਨੀਲੇ ਵਾਲੀ ਲਾਈਨ ਚੋਂ ਹੀ ਪੱਠੀ ਆ ਉਹ। ਤੇ ਆਪਾਂ ਦੇਖਦੇ ਆ ਸ਼ਾਮ ਨੂੰ ਲੈ ਆਵਾਂਗੇ, ਜਾਂ ਤਾਂ ਫਿਰ ਦੇਖ ਲਾਂਗੇ ਕੀ ਬਣਦਾ ਸ਼ਾਮ ਤੱਕ। ਕਹਿੰਦਾ ਮੈਂ ਚੱਲ ਸ਼ਾਮ ਨੂੰ ਫੋਨ ਕਰੂੰਗਾ ਘਰੇ ਆ ਕੇ, ਬਾਹਰ ਜਾ ਰਿਹਾ ਉਹ। ਤੇ ਆਪਾਂ ਡੱਬੀ ਬੰਨਦੇ ਆ ਤੇ ਆ ਬੱਚਾ ਬਿਠਾ ਦਿੰਨੇ ਆ। ਉਹ ਜੀ ਡੱਬੀ ਕੱਢ ਲਈ ਤੇ ਇਹਨੂੰ ਬੰਨਦੀ ਆ ਹੁਣ। ਲੋ ਜੀ, ਬੱਚਾ ਵੀ ਕੱਢ ਲਿਆ ਤੇ ਇਹਨੂੰ ਛੱਡ ਦਈਏ। ਚੱਲ ਵੀ ਸ਼ੇਰਾ ਛਤਰੀ ਤੇ। ਲੋ ਜੀ, ਨਾਲੇ ਹੁਣ ਛਤਰੀ ਮੈਂ ਉੱਚੀ ਕਰਦਾ, ਅੱਜ ਇਹਨੂੰ ਮਾੜਾ ਮੋਟਾ ਛੇੜ ਕੇ ਦੇਖਾਂਗੇ ਬਾਬਿਓ। ਤੇ ਦੋ ਕੁ ਦਿਨ ਹੀ ਹੋਇਆ ਵੈਸੇ ਤਾਂ ਆਪਾਂ ਨੂੰ ਛਤਰੀ ਤੇ ਬਿਠਾਉਂਦੇ ਹੋਏ। ਤੇ ਬਾਕੀ ਅੱਜ ਸ਼ਰਟ ਵੀ ਥੋੜੀ ਜਿਹੀ ਉਹ ਪਾ ਰੱਖੀ ਹੈ ਨਵੀਂ, ਤੇ ਮੈਂ ਕਿਹਾ ਚਲੋ ਪਾ ਲਈਏ ਯਾਰ, ਕਦੇ ਕਦੇ ਪਾਣੀ ਹੁੰਦੀ ਆ, ਆਪਾਂ ਕਿਹੜਾ ਡੇਲੀ ਪਾਉਂਦੇ ਆ ਹੈ, ਕਦੇ ਕਦੇ ਮੂਡ ਬਣਦਾ ਆਪਣਾ। ਬਾਕੀ ਛਤਰੀ ਉੱਤੇ ਕਰਦੇ ਆ ਤੇ ਥੋੜੀ ਕੁ ਦੇਰ ਬਾਅਦ ਇਹਦੇ ਨਾਲ ਪੰਗੇ ਲੈ ਕੇ ਦੇਖਾਂਗੇ ਅੱਜ ਕੀ ਕਹਿੰਦਾ ਬਈ ਇਹ। ਜੀ ਬਾਬਿਓ, ਛੇੜ ਕੇ ਦੇਖਦੇ ਆ ਬੱਚਾ, ਤੇ ਮੈਂ ਫੋਨ ਉਰੇ ਲਾ ਦਾਂ ਹਨਾ, ਤੇ ਖੜ ਜੇ ਤੁਹਾਨੂੰ ਵੀ ਦਿਖਾ ਦਿੰਦਾ, ਨਾਲੇ ਫੋਨ ਡਿੱਗ ਵੀ ਨਾ ਜਾਵੇ ਉਰੇ ਬਾਬਿਓ, ਫਿਰ ਆਪਾਂ ਵੀਡੀਓ ਕਿਹਦੇ ਨਾਲ ਬਣਾਇਆ ਕਰਾਂਗੇ। ਤੇ ਓਕੇ ਲੱਗ ਗਿਆ ਫੋਨ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਆਂ ਤੇ ਛੇੜ ਕੇ ਦੇਖਦੇ ਆਂ ਬੱਚਾ ਕੀ ਕਹਿੰਦਾ ਕੀ ਨਹੀਂ। ਲਓ ਦੂਜੀ ਛਤਰੀ ਤੇ ਬਹਿ ਗਿਆ ਬਾਬਾ, ਕੋਈ ਨਹੀਂ। ਇਹ ਤਾਂ ਛੋਟਾ ਵੀ ਬੜਾ ਹੈ, ਅਜੇ ਤੱਕ ਡਾਰੀ ਮਾਰਦਾ, ਜ਼ਿਆਦਾ ਉੱਡਿਆ ਵੀ ਨਹੀਂ ਜਾਂਦਾ ਇਹ ਤੋਂ। ਤੇ ਇੱਕ ਵਾਰੀ ਹੋਰ ਥੋੜ੍ਹਾ ਛੇੜਦੇ ਆ।
ਬਾਬੇ ਉਹ ਬੱਚਾ ਹਾਲੇ ਹੈਗਾ ਛੋਟਾ, ਠੀਕ ਹੈ, ਤੇ ਬਾਹਲੇ ਪੰਗੇ ਲੈਂਦੇ ਨਹੀਂ ਆਪਾਂ। ਦੋ ਤਿੰਨ ਤੀਜਾ ਚੌਥਾ ਦਿਨ ਲਾ ਲਓ ਇਹਦਾ ਛਤਰੀ ਤੇ। ਜੇ ਆਪਾਂ ਬਾਹਲੇ ਪੰਗੇ ਲਵਾਂਗੇ ਯਾਰ, ਉਹੀ ਟੈਂਕੀ ਤੇ ਬਹਿ ਜੂਗਾ ਤੇ ਬੱਚਾ ਹੋ ਜੂਗਾ ਖਰਾਬ, ਮੰਨਦੇ ਹੋ ਮੇਰੀ ਗੱਲ? ਤੇ ਤਾਂ ਕਰਕੇ ਇੰਨਾ ਹੀ ਬਹੁਤ ਹੈ ਵੀ ਛਤਰੀ ਤੇ ਜਾਣ ਲੱਗ ਗਿਆ। ਪਹਿਲਾਂ ਤੇ ਵਗ ਗਿਆ ਤੁਹਾਡੇ ਸਾਹਮਣੇ, ਫਿਰ ਦੁਬਾਰਾ ਆਪਾਂ ਇਹ ਤੋਂ ਵੀ ਛਤਰੀ ਆ ਵੀ ਛਤਰੀ ਭੜਕਾਤੀ ਸੀ, ਫਿਰ ਇੱਧਰ ਆ ਗਿਆ ਸੀ। ਤੇ ਇੰਨਾ ਹੀ ਬਹੁਤ ਹੈ, ਛਤਰੀ ਤੇ ਜਾਣ ਲੱਗ ਗਿਆ, ਹੌਲੀ ਹੌਲੀ ਪਛਾਣ ਹੋ ਜੂਗੀ ਤੇ ਹੌਲੀ ਹੌਲੀ ਗੇੜੇ ਪਾਉਣ ਲੱਗ ਜੂਗਾ ਤੇ ਹੌਲੀ ਹੌਲੀ ਉੱਡਣ ਲੱਗ ਜੂਗਾ, ਹਨਾ। ਬਾਕੀ ਮੈਂ ਟਰੇਆਂ ਕਰਦਾ ਰੈਡੀ, ਧਰਦਿਆਂ ਦਾਣਾ ਪਾਣੀ ਮਿੱਤਰੋ। ਉਹ ਜੀ ਮੇਰੇ ਵੀਰੋ, ਟਰੇਆਂ ਰੱਖਤੀਆਂ ਦੋਨੇ ਖੁੱਡੇ 'ਚ। ਬਾਕੀ ਬੱਚਾ ਅੰਦਰ ਆਉਣ ਨੂੰ ਕਰਦਾ ਤੇ ਅੰਦਰ ਤਾਂ ਹਲੇ ਇਹਨੂੰ ਪਾਉਂਦੇ ਨਹੀਂ, ਘੰਟਾ ਕੁ ਬਹਿਣ ਦੋ। ਚੱਲ ਚੱਲ ਚੱਲ, ਉਰੇ ਨਾ ਬਹਿ ਜੀ, ਉਰੇ ਨਾ ਬਹਿ ਜੀ, ਕਰਤਾ ਨਾ ਉਹੀ ਕੰਮ। ਤੇ ਹਲੇ ਤਾਂ ਬਾਬੇ ਮਾੜੀ ਮੋਟੀ ਉਡਾਰੀਆਂ ਹੀ ਮਾਰਦਾ ਇਹ, ਤੁਹਾਡੇ ਸਾਹਮਣੇ ਮਾੜੀ ਮੋਟੀ ਮਾਰਦਾ। ਚੱਲ ਚੱਲ ਵੀ ਛਤਰੀ ਤੇ। ਲਓ ਜੀ, ਬਹਿ ਗਿਆ ਛਤਰੀ ਤੇ। ਤੇ ਅੱਧਾ ਘੰਟਾ ਕੁ ਬਹਿਣ ਦਿੰਨੇ ਆ, ਹਨਾ ਯਾਰ, ਤਾਂ ਹੀ ਆਲੇ ਦੁਆਲੇ ਘਰ ਦੀ ਪਛਾਣ ਹੋਊਗੀ, ਤਾਂ ਹੀ ਅੱਡੇ ਲੱਗੂਗਾ। ਉਹ ਜੀ ਗੋਲੀ ਨੂੰ ਉੱਤੇ ਲਿਆਏ ਤੇ ਖੋਲ ਹੀ ਦਿੰਨੇ ਆ ਪਰਾਂ, ਘੁੰਮ ਲੂਗਾ ਯਾਰ। ਆ ਦੇਖੋ ਭੱਜ ਲੂਗਾ। ਤੇ ਬੱਚਾ ਵੀ ਕਰਦੇ ਆ ਬਾਬੇ ਅੰਦਰ, ਠੀਕ ਹੈ। ਬਹੁਤ ਟਾਈਮ ਹੋ ਗਿਆ, ਮੈਂ ਫੋਨ ਉੱਥੇ ਹੀ ਲਾ ਦੇਣਾ ਜਿੱਥੇ ਪਹਿਲਾਂ ਲਾਇਆ ਸੀ। ਤੇ ਆਪਾਂ ਨੂੰ ਆਪ ਹੀ ਵੜ ਜੂਗਾ। ਪਹਿਲੀ ਗੱਲ ਤਾਂ ਖੁੱਡੇ 'ਚ ਤੁਹਾਨੂੰ ਪਤਾ ਹੀ ਹੈ, ਪਹਿਲਾਂ ਵੀ ਖੁੱਡੇ ਨੂੰ ਜਾਣ ਨੂੰ ਕਰਦਾ ਸੀ। ਤੇ ਆਪਾਂ ਤਾਂ ਛਤਰੀ ਨੀਵੀਂ ਕਰਾਂਗੇ ਵੈਸੇ ਵੀ, ਆਪੇ ਅੰਦਰ ਵੜ ਜੂਗਾ, ਮੈਨੂੰ ਪਤਾ। ਲਓ ਜੀ, ਅੰਦਰ ਵੜ ਗਿਆ ਤੁਹਾਡੇ ਸਾਹਮਣੇ। ਤੇ ਡੱਬੀ ਖੋਲ ਦਈਏ ਹੁਣ, ਡੱਬੀ ਵੀ ਅੰਦਰ ਛੱਡ ਦਈਏ। ਹਾਂ ਹਾਂ, ਲੋ ਜੀ, ਡੱਬੀ ਖੋਲ ਲਈ ਤੇ ਹੁਣ ਮੈਂ ਚੱਕ ਹੀ ਲਿਆਂਦਾ ਯਾਰ, ਆਵਾਜ਼ ਨਹੀਂ ਆਉਂਦੀ ਇੰਨੀ ਦੂਰ। ਡੱਬੀ ਖੋਲ ਲਈ ਆਪਾਂ, ਠੀਕ ਹੈ, ਤੇ ਅੰਦਰ ਛੱਡ ਦਈਏ। ਖੜ ਜਾ ਖੜ ਜਾ, ਛੱਡ ਦਿਆਂ ਅੰਦਰ। ਚੱਲ ਲੈ, ਖਾ ਲੈ ਦਾਣਾ ਪਾਣੀ, ਪੀ ਲੈ, ਠੀਕ ਹੈ। ਬਾਕੀ ਯਾਰ ਬੱਚੇ ਦੀ ਮੈਡੀਸੀਨ ਕਿੱਥੇ ਗਾ ਬੱਚਾ? ਉਹ ਬੈਠਿਆ ਬਾਬੇ, ਠੀਕ ਹੈ। ਉਹਦੀ ਮੈਡੀਸੀਨ ਬਾਰੇ ਹਲੇ ਯਾਰ ਮੈਂ ਯਾਰ ਮੈਡੀਸਿਨ ਤੋਂ ਪਹਿਲਾਂ ਹੀ ਉਹ ਇੰਨਾ ਉਹ ਕਰਦਾ, ਮੈਂ ਮੈਂ ਕਿਹਾ ਯਾਰ ਮੈਡੀਸਿਨ ਦੇਈ ਚੱਲਾਂਗੇ, ਦੇਈ ਚੱਲਾਂਗੇ, ਅੱਧਾ ਬੱਚਾ ਆਇਆ, ਅੱਧੀ ਜਾਨ ਤਾਂ ਐਵੇਂ ਖਰਾਬ ਹੋ ਜਾਂਦੀ ਹੈ, ਹਨਾ। ਤੇ ਇੱਕ ਵੀਰ ਦਾ ਕਮੈਂਟ ਵੀ ਆਉਂਦਾ, ਕਹਿੰਦਾ ਕੋਲਗੇਟ ਲਾ ਦਿਓ। ਕਈ ਵਾਰ ਕਮੈਂਟ ਆਇਆ ਪਹਿਲਾਂ ਹੀ, ਪਤਾ ਨਹੀਂ ਮੈਂ ਗੱਲ ਕਰੀਏ ਕਮੈਂਟ ਬਾਰੇ ਕਿ ਨਹੀਂ। ਤੇ ਯਾਰ ਕੋਲਗੇਟ ਵਾਲਾ ਮੈਨੂੰ ਚੱਕਰ ਨਹੀਂ ਲੱਗਦਾ, ਤੇ ਕੋਲਗੇਟ ਵਾਲਾ ਕੰਮ ਹੈ ਨਹੀਂ, ਕੋਲਗੇਟ ਠੰਡੀ ਹੁੰਦੀ ਹੈ, ਹੈਂ ਬਾਬਿਓ। ਤੇ ਕਈ ਇੱਕ ਬਾਈ ਦਾ ਕਮੈਂਟ ਵੀ ਆਇਆ ਸੀ, ਇੱਕ ਹੋਰ ਆਇਆ ਸੀ, ਕਹਿੰਦੇ ਵੀ ਬੀਕਾਸੂਲ ਵਾਲਾ ਕੈਪਸੂਲ ਦੇ ਦਿਓ। ਬੋਲ, ਬੀਕਾਸੂਲ ਵਾਲੇ ਕੈਪਸੂਲ ਦਾ ਆਪਾਂ ਕੀ ਕਰਨਾ? ਬੀਕਾਸੂਲ ਤਾਂ ਠੰਡੇ ਕੈਪਸੂਲ ਹੁੰਦੇ ਆ, ਗਰਮੈਸ਼ ਕੱਢਣ ਵਾਸਤੇ ਹੁੰਦੇ ਆ, ਹਨਾ। ਇਹ ਗੱਲ ਤਾਂ ਮੰਨਦੇ ਹੋ, ਠੰਡੇ ਕੈਪਸੂਲ ਹੁੰਦੇ ਆ। ਤੇ ਇਹਨਾਂ ਨੂੰ ਕਿਹੜੀ ਵੀ ਗਰਮੀ ਪਈ ਹੈ, ਇਹ ਤਾਂ ਮੱਛਰਾਂ ਕਰਕੇ ਹੋਏ ਨੇ ਬਾਬਿਓ, ਇਹਨਾਂ ਨੂੰ ਕੋਈ ਗਰਮੈਸ਼ ਨਹੀਂ ਹੈਗੀ ਤੇ ਮੱਛਰਾਂ ਕਰਕੇ ਬਸ। ਤੇ ਤਾਂ ਹੀ ਜਦੋਂ ਦੀ ਇਹ ਜਾਲੀਆਂ ਕਵਰ ਕਰਤੀਆਂ ਆਪਾਂ, ਉਹ ਜਾਲੀਆਂ ਕਵਰ ਕਰਤੀਆਂ, ਮੁੜ ਕੇ ਫੁੰਸੀ ਹੋਈ ਨਹੀਂ ਬੱਚੇ ਦੇ, ਮੈਂ ਦੇਖੀ ਨਹੀਂ। ਤੇ ਮੇਨ ਗੱਲ ਹੈ ਵੀ ਮੱਛਰਾਂ ਕਰਕੇ ਹੋਈ ਹੈ। ਬੀਕਾਸੂਲ ਦਾ ਨਾ ਕੋਈ ਕੰਮ ਹੈਗਾ, ਕੋਲਗੇਟ ਦਾ ਨਾ ਕੋਈ ਕੰਮ ਕੰਮ ਹੈਗਾ, ਠੀਕ ਹੈ। ਤੇ ਜਿਹੜਾ ਉਹ ਬੱਚਾ ਉਹਦੇ ਬਾਹਲੀ ਮੱਛਰ ਲੜ ਰਿਹਾ, ਮੇਰੇ ਲੜ ਗਏ ਸੀ। ਹੁਣ ਤਾਂ ਫਿਰ ਵੀ ਚਲੋ, ਫਿਰ ਸਰੀਰ ਵੀ ਸੁੱਕ ਗਿਆ ਯਾਰ, ਕਮਜ਼ੋਰੀ ਜਿਹੀ ਆ ਗਈ, ਹਨਾ। ਜੇ ਪਾਵਰ ਜੈਲ ਦੇ ਦਈਏ ਉਹਨੂੰ ਤੇ ਟੈਟਰਾਸਾਈਕਲਿਨ ਪਾਵਰ ਜੈਲ ਲਾ ਲਓ, ਲੀਵਰ ਬਾਵਨ ਲਾ ਲਓ, ਮਿਕਸ ਕਰਕੇ ਦਈਏ ਨਾ ਆਪਾਂ, ਤੇ ਕੀ ਪਤਾ ਸੈੱਟ ਹੋ ਜੇ, ਕੀ ਪਤਾ ਬਾਹਲਾ ਹੀ ਡਾਊਨ ਹੋ ਜੇ, ਹਨਾ। ਕੀ ਪਤਾ ਯਾਰ ਜਦੋਂ ਆਪਾਂ ਦੇਵਾਂਗੇ ਅੰਦਰ ਉਹਦੀ ਕਪੈਸਿਟੀ ਹੈਗੀ ਹੈ ਕਿ ਨਹੀਂ ਹੈਗੀ ਯਾਰ, ਵੀ ਦਵਾਈ ਖਿੱਚ ਸਕਦਾ ਕਿ ਨਹੀਂ। ਕੀ ਕਈ ਵਾਰੀ ਕਬੂਤਰ ਤੋਂ ਨਹੀਂ, ਬੱਚੇ ਤੋਂ ਨਹੀਂ ਯਾਰ, ਇੰਨਾ ਹੈਵੀ ਕਈ ਵਾਰੀ ਸਿਸਟਮ ਹੋ ਜਾਂਦਾ, ਹਨਾ। ਦਵਾਈ ਪਹਿਲੀ ਗੱਲ ਤਾਂ ਦਵਾਈ ਦਿਓ ਨਾ ਕਰੋ ਯਾਰ, ਮਜਬੂਰੀ 'ਚ ਦੇਣੀ ਪੈਂਦੀ ਆ। ਆਪਾਂ ਵੀ ਯਾਰ ਉਹ ਗੋਲੀਆਂ ਦਈਆਂ, ਜਿਹੜੀ ਗੋਲੀ ਦੇਈ ਸੀ, ਕੀ ਨਾਮ, ਕੰਡੀਲਾ ਕੰਪਨੀ ਦੀ ਸੀ, ਨਾਮ ਭੁੱਲ ਗਿਆ ਮੈਂ ਉਹ ਤਾਂ, ਸੈਫਲੋਕਸਨ ਪਤਾ ਨਹੀਂ ਇਹੀ ਨਾਮ ਸੀ। ਤੇ ਉਹਦੇ ਨਾਲ ਕਈਆਂ ਦੀ ਸਹੀ ਹੋਈ ਹੈ। ਇੱਕ ਜਿਹੜੇ ਸਭ ਤੋਂ ਪਹਿਲੇ ਬੱਚੇ ਦੀ ਹੋਈ ਸੀ, ਲਾ ਲਓ ਹਿਸਾਬ, ਉਹ ਜਮਾਂ ਹੁਣ ਸਾਫ਼ ਹੋ ਰਿਹਾ। ਉਹ ਮੈਂ ਦਿਖਾ ਵੀ ਦੂੰਗਾ ਥੋੜ੍ਹੀ ਦੇਰ ਬਾਅਦ, ਹਨਾ। ਤੇ ਤਾਂ ਕਰਕੇ ਤੇ ਮੈਡੀਸਿਨ ਕਰਦੇ ਆ ਕੋਈ ਹੀਲਾ ਯਾਰ ਬੱਚੇ ਦਾ, ਹਨਾ। ਬਾਹਲੀ ਡਾਊਨ ਹੋ ਰਿਹਾ ਯਾਰ, ਤੇ ਫੀਡ ਵੀ ਆਪਾਂ ਨੂੰ ਹੀ ਕਰਨੀ ਪਊਗੀ, ਨਾ ਮੂੰਹ ਮਾਰਦਾ।
ਹੁਣ ਤਾਂ ਅੱਜ ਤਾਂ ਇੱਕ ਥਾਂ ਹੀ ਖੜਾ ਯਾਰ, ਬਾਹਲਾ ਹੀ ਉਹ ਹੋ ਰਿਹਾ। ਕਰਦੇ ਆ, ਪਹਿਲਾਂ ਤਾਂ ਇੱਧਰ ਵਾਲੇ ਖੁੰਝੇ 'ਚ ਬੈਠਾ ਸੀ ਤੇ ਫਿਰ ਇਹ ਛੋਟੇ ਬੱਚਿਆਂ ਦੀ ਵੀ ਹੋਈ ਸੀ, ਇਹ ਵੀ ਸੁੱਕ ਰਹੀਆਂ, ਮੁੜ ਕੇ ਨਾ ਇਹਨਾਂ ਦੇ ਹੋਈਆਂ। ਜਦੋਂ ਦੀ ਜਾਲੀਆਂ ਕਵਰ ਕਰੀਆਂ ਬਹੁਤ ਫਰਕ ਪੈ ਗਿਆ। ਹਾਂਜੀ ਮੇਰੇ ਵੀਰੋ, ਕਿੱਥੇ ਆ ਗਏ? ਓਹੋ ਟੱਪ ਗਿਆ ਚੋਬਰ ਯਾਰ, ਇੱਕ ਹੋਰ ਚੋਬਰ ਹੈ ਸਾਡਾ, ਉਹ ਟੱਪ ਗਿਆ।
ਚੋਬਰ
ਤੇ ਕਿਵੇਂ ਉੱਤੋਂ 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 ਖੜ ਜਾ ਖੜ ਜਾ। ਜੀ ਮੇਰੇ ਵੀਰੋ, ਬਾਗੇ ਸੀ ਪ੍ਰਿੰਸ ਘਰੇ, ਥੋੜਾ ਸਮਾਨ ਜਿਹਾ ਫੜਾਉਣਾ ਸੀ, ਸਮਾਨ ਜਿਹਾ ਫੜਾਤਾ ਤੇ ਚੱਲਦੇ ਆਂ ਘਰੇ, ਟਰੇਆਂ ਟਰੂਆਂ ਚੱਕਦੇ ਆਂ, ਕਰਦੇ ਆਂ ਤੁਹਾਡੇ ਨਾਲ ਅੱਗੇ ਸ਼ੇਅਰ। ਜੀ ਬੱਚਿਆਂ ਨੂੰ ਫੀਡ ਵੀ ਕਰਤੀ, ਠੀਕ ਹੈ। ਚੋਬਰ ਨੇ ਟਰੇ ਚੱਕਤੀ ਇੱਕ ਤੇ ਦੂਜੀ ਚੱਕੀ ਜਾਂਦਾ। ਜਿਹਨੂੰ ਫੀਡ ਕਰਦੇ ਹੁੰਦੇ ਉਹਨਾਂ ਉਹਨਾਂ ਨੂੰ ਕਰਤੀ ਬਾਬੇ, ਤੁਹਾਨੂੰ ਪਤਾ ਹੀ ਹੈ। ਤੇ ਕਮੈਂਟ ਵੀ ਆ ਰਿਹਾ ਸੀ ਇੱਕ ਬਾਈ ਦਾ, ਕਹਿੰਦਾ ਵੀ ਸਾਰੇ ਕਬੂਤਰਾਂ ਦਾ ਸ਼ੌਂਕ ਕਰਾਉਣ ਵਾਲੇ ਆਪਦੇ ਉਹਨੇ ਪਿੰਡ ਦਾ ਨਾਮ ਵੀ ਦੱਸਿਆ ਸੀ ਹਨਾ, ਤੇ ਸਾਰੇ ਕਬੂਤਰਾਂ ਦਾ ਕਰਾਵਾਂਗੇ ਸ਼ੌਂਕ, ਕੋਈ ਨਹੀਂ ਬਾਈ, ਸਪੈਸ਼ਲ ਵੀਡੀਓ ਬਣਾ ਦਾਂਗੇ ਤੇ ਹਨਾ ਬਣਾਵਾਂਗੇ ਵਿਹਲੇ ਹੋ ਗਏ ਕਦੇ ਫਿਰ, ਜਿਸ ਦਿਨ ਕੰਟੈਂਟ ਨਾ ਹੋਇਆ ਕੋਈ ਫਿਰ ਦੱਸਾਂਗੇ। ਆਪਣੇ ਕਿਹੜਾ ਕਬੂਤਰ ਉੱਡਦੇ ਆ ਹਨਾ, ਕੀ ਸ਼ੌਂਕ ਕਰਾਵਾਂਗੇ ਯਾਰ, ਦਸ ਮਿੰਟ ਵੀ ਨਹੀਂ ਉੱਡਦੇ, ਤੁਹਾਨੂੰ ਪਤਾ ਹੀ ਹੈ। ਤੇ ਜਦੋਂ ਉੱਡਣ ਲੱਗ ਗਏ ਸ਼ੌਂਕ, ਚੱਲ ਜਾਨਵਰ ਤਾਂ ਜਾਨਵਰ ਆ, ਕੋਈ ਨਹੀਂ ਉੱਡਣ ਭਾਵੇਂ ਨਾ ਉੱਡਣ, ਕਰਾ ਦਾਂਗੇ ਸ਼ੌਂਕ, ਕੋਈ ਨਹੀਂ ਬਾਬੇ।
ਹਾਂਜੀ ਮਿੱਤਰੋ, ਹੁਣ ਕਿਸੇ ਯਾਰ ਮਿੱਤਰ ਤੋਂ ਪੁੱਛਿਆ ਕੋਈ ਇਲਾਜ ਬੱਚੇ ਦਾ। ਬੱਚਾ ਉਹ ਫਿਰਦਾ ਥੱਲੇ, ਕਿੱਧਰ ਵਾਕਿਆ ਉਹ ਫਿਰਦਾ। ਤੇ ਆ ਲਸਣ ਕੁੱਟੀ ਜਾਂਦੇ ਆ ਤੇ ਇਹ ਲਾਵਾਂਗੇ ਪਾਣੀ ਕੱਢ ਕੇ
ਪਾਣੀ ਜਿਹੜਾ ਰਸ ਨਿਕਲੂਗਾ ਬਸ, ਕਿਹੜਾ ਪਾਣੀ ਗਈ ਇਹਨਾਂ ਦਾ।
ਸਾਰਾ ਸਾਰਾ ਕੁਝ ਹੀ ਲਾ ਦਾਂਗੇ ਜੀ।
ਤੇ ਬੱਚਾ ਵੀ ਦਿਖਾ ਦੇ ਯਾਰ, ਬਾਹਲਾ ਡਾਊਨ ਹੋ ਗਿਆ।
ਬੱਚਾ ਨਾ ਡੌਨ ਤਾਂ ਕਾਹਨੂੰ ਐ, ਉਹਦਾ ਤੰਦਰੁਸਤ ਆ। ਕਿੱਧਰ ਗਿਆ ਓਏ? ਆਇਆ ਆਇਆ, ਆ ਫਿਰਦਾ ਸ਼ੇਰ।
ਮੈਂ ਤਾਂ ਪੂਰੀ
ਪੈਰ ਦੇਖੋ ਜੀ, ਪੈਰਾਂ ਦਾ ਕੰਮ ਜ਼ਿਆਦਾ ਖਰਾਬ ਹੈ ਇਹਦਾ। ਦੇਖੋ ਜੀ, ਐ ਤਾਂ ਤੰਦਰੁਸਤ ਅੰਦਰ ਜਾਂਦੀ ਉਹ ਕਰਦਾ ਪੂਰੀ। ਤੇ ਹੁਣ ਲਸਣ ਕੁੱਟ ਲਈਏ, ਫੇਰ ਲਾਵਾਂਗੇ, ਫੇਰ ਦਿਖਾਵਾਂਗੇ ਤੁਹਾਨੂੰ। ਤੇ ਆਹ ਦੇਖ ਲਓ ਜੀ, ਫੋਨ ਏਡੇ ਏਡੇ ਰੱਖ ਲੈਂਦੇ ਨੇ, ਲਾਈਟਾਂ ਚਲਾਉਣੀਆਂ ਨਹੀਂ ਆਉਂਦੀਆਂ ਜੀ। ਮਿੱਤਰੋ ਲਾਤੀ, ਆ ਦੇਖੋ ਹੱਥ ਵੀ ਲਿਬੜ ਲੁੱਬੜ ਗਏ।
ਆਤਾ ਚਲੋ ਲਿਬੜ ਕੇ ਬੱਚਾ ਸੈੱਟ ਹੋ ਜੇ। ਤੇ ਲਾਤੀ ਬਾਬੇ, ਠੀਕ ਹੈ। ਤੇ ਇਹਨੂੰ ਧੋ ਦਿੰਨੇ ਸਮਾਨ, ਇਹਨੂੰ ਕੀ ਕਹਿੰਦੇ ਇਹਨੂੰ ਕਿ ਉਹ ਓਖਲੀ, ਛੋਟੇ ਹੁੰਦੇ ਪੜ੍ਹਦੇ ਸੀ ਨਾ ਉਹ ਓਖਲੀ।
ਓਖਲੀ। ਓਖਲੀ ਹਾਂ। ਤੇ ਆਹ ਦੇਖੋ ਜੀ, ਆਹ ਕੀ ਸੌਦਾ ਹੈ?
ਇਹ ਇੰਨਾ ਕਰਕੇ ਇਹ ਨਹੀਂ ਹੈਗੇ ਉਹ ਮੱਛਰ, ਇਹ ਨਹੀਂ ਹੈਗੇ ਉਹ ਦੂਜੀ ਚੀਜ਼,
ਇਹ ਇਹ ਭੋਲੇ ਬੰਦੇ ਨੇ ਨਾ, ਉਹ ਦੂਜੇ ਹੁੰਦੇ ਨੇ, ਉਹ ਤਾਂ ਮੈਂ ਸਮਝ ਗਿਆ, ਡੇਂਗੂ ਮੱਛਰ।
ਉਹ ਉਹਨਾਂ ਕਰਕੇ ਤਾਂ ਆਪਾਂ ਦੇ ਸਮਝ ਤੁਸੀਂ ਮੈਂ ਕੀ ਕਹਾਂ ਹੁਣ ਯਾਰ। ਹੋਰ ਬੱਚਾ ਇੰਨਾ ਸੋਹਣਾ ਸੀ, ਇੰਨਾ ਸੋਹਣਾ ਕੱਦ ਸੀਗਾ।
ਹਾਂ ਜੀ, ਨਿਕਲਿਆ ਵੀ ਕੱਲਾ ਕੱਲਾ ਸੀ।
ਤੇ ਬਾਬੇ ਵਾਲਾ ਦਾ ਬੱਚਾ ਹਜੇ ਤੱਕ ਸਿਰੇ ਨਹੀਂ ਚੜਿਆ ਬਈ। ਬਾਬੇ ਵਾਲੇ ਤਿੰਨ ਸਾਲ ਹੋ ਗਏ ਆਪਣੇ ਕੋਲ, ਲਾ ਲਓ ਤਿੰਨ ਕੁ ਸਾਲ ਤਾਂ ਹੋ ਗਏ ਹੋਣੇ, ਦੋ ਤਾਂ ਮੰਨ ਲਓ ਪੱਕੇ ਨੇ, ਦੋ ਸਾਲ ਚ ਇੱਕ ਬੱਚਾ ਨਿਕਲ ਆਇਆ ਗਿਆ ਆਪਣੇ।
ਕਬੂਤਰ ਡਿਸਮਿਸ ਕਰਨਾ ਪਊਗਾ। ਢਾਈ ਸਾਲ ਹੋ ਗਏ, ਦੋ ਬੱਚੇ ਕਢਾਏ ਨੇ ਨਾ, ਉਹ ਕਾਮਯਾਬ ਨਹੀਂ ਹੋਏ।
ਉਹ ਤਾਂ ਫਿਰ ਕਿਹੜੀ ਕਬੂਤਰੀ ਲੱਗੀ ਹੋਈ ਸੀ ਫਿਰ ਉਹਨਾਂ
ਆਪਣੀ ਮੇਨ ਕਬੂਤਰ ਦੀ।
ਪਟਿਆਲਾ ਸ਼ਾਹ ਉਹ ਉਹਨੇ ਰੱਖਿਆ ਹੋਇਆ ਢਿੱਲੋਂ ਨੇ ਆਪਦੇ ਯਾਰ ਦਾ ਸ਼ਾਹ।
ਪਟਿਆਲੇ ਵਾਲੀ ਸ਼ਾਹ ਦੀ। ਉਹ ਸ਼ਾਹ ਨਾਂ ਰੱਖਦੇ ਆਂਦਾ ਓਏ। ਕਿਹਨੇ? ਆਪਾਂ ਰੱਖਦੇ ਹਾਂ ਪਟਿਆਲੇ ਵਾਲੇ ਦਾ ਨਾਮ ਸ਼ਾਹ।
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 ਨਾਮਕਰਨ ਕਰਦੀ ਹੈਗੀ ਸਵੇਰੇ ਸਾਰਿਆਂ ਦਾ।
ਨਾਮ ਕਰਨ ਕਰਨਾ ਪਟਿਆਲੇ ਵਾਲੇ ਦਾ ਹੋ ਗਿਆ।
ਕੱਲੇ ਉਹਦਾ ਹੀ।
ਸ਼ਾਹ।
ਸ਼ਾਹ।
ਪਟਿਆਲੇ ਵਾਲੇ ਦਾ ਚੱਲ ਮੰਨਿਆ ਵੀ ਪਟਿਆਲੇ ਤੋਂ ਲਿਆ, ਤਾਂ ਇਹ ਕਿਸੇ ਚੋਬਰ ਦੇ ਘਰੋਂ ਆਇਆ ਉਹ।
ਪਰ ਸ਼ਾਹ
ਇਹਦਾ ਵੈਸੇ ਵਿਚਾਰੇ ਦੀ ਆਪਣੇ ਘਰੇ ਲਿਖੀ ਸੀ।
ਕਿਸਮਤ
ਚਲੋ ਬਾਬੇ, ਉਹ ਗੱਲਾਂ ਹੁੰਦੀਆਂ ਰਹਿਣਗੀਆਂ ਤੋਤੀ।
ਕਰਦੀ ਹੈ ਵਲੋਗ ਦੀ ਐਂਡਿੰਗ।
ਤੇ ਵਲੋਗ ਦੀ ਐਂਡਿੰਗ ਤੇ ਗੱਲ ਵੀ ਕਹਿਣੀ ਸੀ ਯਾਰ ਮੈਂ। ਚੋਬਰਾ
ਕੀ ਕਹਿਣਾ?
ਚੋਬਰਾ ਫੋਨ ਦਿਖਾ ਇੱਕ ਵਾਰੀ। ਖੜ ਜਾ, ਖੜ ਜਾ। ਓ ਹੋ ਹੋ, ਇਹ- ਹਾਂ, ਦੇ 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 ਦੇ, ਦੇ ਦੇ, ਆ ਗਿਆ ਸਾਹਬ ਚ। ਤੇ ਗੱਲ ਸੀ, ਖੜ ਜਾ ਇੱਕ ਮਿੰਟ, ਰੋਕਦਾ ਮੈਂ ਜੀ। ਸ਼ਾਹ, ਸ਼ਾਹ ਨਹੀਂ, ਸ਼ਾਹ ਤਾਂ ਚੱਲ ਨਾਮ ਧਰਿਆ। ਤੇ ਬਾਬੇ ਉਹ ਕੋਈ ਗੱਲ ਸੀ, ਮੈਂ ਭੁੱਲ ਗਿਆ, ਮੈਂ ਕਿਹਾ ਕਰਾਂਗੇ ਸ਼ੇਅਰ ਤੁਹਾਡੇ ਨਾਲ। ਤੇ ਬਾਕੀ ਲਸਣ ਲਾਤਾ ਯਾਰ, ਬਾਬੇ ਤੋਂ ਹੀ ਪੁੱਛਿਆ ਆਪਾਂ ਵੀ ਕੀ ਕਰੀਏ, ਆਪਾਂ ਉਹ ਤੋਂ ਹੀ ਪੁੱਛਦੇ ਹਾਂ, ਲਾ ਲਓ ਆਏ ਤੋਂ ਹੀ ਪੁੱਛਦੇ ਹਾਂ, ਹੋਰ ਕਿਸੇ ਤੋਂ ਤਾਂ ਆਪਾਂ ਪੁੱਛਦੇ ਨਹੀਂ, ਨਾ ਆਪਾਂ ਨੇ ਨਾ ਕਿਸੇ ਨਾਲ ਲੈਣ ਦੇਣ ਹੈਗਾ ਨਾ, ਠੀਕ ਹੈ। ਤੇ ਉਹ ਕਹਿੰਦਾ ਲਸਣ ਕੁੱਟ ਕੇ ਨਾ ਉਹਦਾ ਰਸ ਲਾ ਦੋ। ਫਿਰ ਅਸੀਂ ਤੁਹਾਨੂੰ ਪਤਾ ਹੀ ਕਿਵੇਂ ਲਾਇਆ ਲਾਇਆ ਉਹ ਤਾਂ ਕੋਈ ਪੂਰੀ ਨੀਤ ਨਾਲ ਲਾਇਆ ਜੀ, ਕੋਈ ਗੱਲ ਨਹੀਂ, ਦਿਲੋਂ ਲਾਇਆ।
ਤੇਰਾ ਫੰਗ ਨਾਲ ਸੀ। ਦੋ ਵਾਰ ਲਸਣ ਲਿਆਇਆ ਤੂੰ।
ਦੋ ਵਾਰ ਲਿਆ, ਇੱਕ ਵਾਰ ਤਾਂ ਸੁੱਕੇ ਜਿਹੇ ਲਸਣ ਆ ਗਏ ਨਾ, ਉਹਨਾਂ ਚ ਰਸ ਨਾ ਲੈਣਾ ਦੇਣਾ ਨਹੀਂ। ਤੇ ਲਸਣ ਲੁਸਣ ਲਾਤਾ, ਠੀਕ ਹੈ। ਸਵੇਰੇ ਮੈਡੀਸਿਨ ਵੀ ਪੁੱਛਦੇ ਆ, ਕਰਦੇ ਆ ਪਤਾ ਯਾਰ। ਹੈਂ, ਖਾਂਦਾ ਪੀਂਦਾ ਹੈਗਾ ਬੱਚਾ, ਜਿਹੜੀ ਗੱਲ ਹੈ ਪੂਰਾ ਖਾਂਦਾ ਪੀਂਦਾ। ਜਦੋਂ ਆਪਾਂ ਇਹਨੂੰ ਫੀਡ ਕਰਨ ਲੱਗੇ ਸੀ ਉਦੋਂ ਪੋਟਾ ਚੈੱਕ ਕਰਿਆ ਸੀ, ਚੁੱਗੇ ਹੋਏ ਸੀ ਦਾਣੇ ਇਹਨੇ, ਹਨਾ। ਤੇ ਬਾਕੀ ਬੱਚੇ ਅੱਜ ਉਡਾਏ ਨਹੀਂ ਤੁਹਾਡੇ ਸਾਹਮਣੇ। ਦੋ ਤਿੰਨ ਤਿੰਨ ਵਜੇ ਵਲੋਗ ਦੀ ਸਟਾਰਟਿੰਗ ਕਰੀ ਹੈ, ਐਗਜ਼ੈਕਟ ਟਾਈਮ ਤਾਂ ਪਤਾ ਨਹੀਂ ਮੈਨੂੰ। ਤੇ ਮਿਲਦੇ ਆ ਕੱਲ ਵਾਲੇ ਵਲੋਗ 'ਚ, ਕੱਲ ਬੱਚੇ ਉਡਾ ਦਾਂਗੇ, ਨਾਲ ਸਕੂਲ ਵੀ ਜਾਣਾ। ਤੇ ਆਪਾਂ ਉਡਾਈ ਚੱਲਾਂਗੇ, ਜੇ ਚੋਬਰ ਨਾ ਆ ਗਿਆ ਨਿਗਾਹ ਰੱਖ ਲੂਗਾ, ਨਹੀਂ ਤਾਂ ਆਪੇ ਆ ਕੇ ਛਤਰੀ ਤੇ ਬਹਿ ਜਾਣਗੇ। ਇਹ ਕਿਹੜਾ ਤੁਹਾਨੂੰ ਪਤਾ ਕਿੰਨਾ ਕੁ ਉੱਡਣਾ, ਆਪੇ ਬੈਠੇ ਰਹਿਣਗੇ ਛਤਰੀ 'ਚ, ਠੀਕ ਹੈ। ਤੇ ਮਿਲਦੇ ਆ ਫਿਰ ਕੱਲ ਮਿੱਤਰੋ।